ਸ਼ੁਕਰ ਹੈ। ਜਗਸੀਰ ਹੈ ਸਰ।
अभी तो बेटर है, खा पी रहे ਤੇ ਫਲੂਇਡ ਵਗੈਰਾ से तो 40% ਬਰਨ ਹੈ ਸਰ। ਤੇ ਜਗਸੀਰ ਸਰ ਆਏ ਨੇ, ਗੱਲ ਕਰੋ।
ਬੇਟਾ ਠੀਕ ਹੈ? ਚਲੋ ਸ਼ੁਕਰ ਹੈ, ਸ਼ੁਕਰ ਹੈ, ਪਰਮਾਤਮਾ ਨਾਲ ਹੀ ਹੈ ਨਾ, ਠੀਕ। ਪਰਮਾਤਮਾ ਬਾਕੀ ਡਾਕਟਰ ਸਾਹਿਬ ਹੋਰੀ ਕਰ ਰਹੇ ਆ, ਠੀਕ ਹੈ। ਪਰਮਾਤਮਾ ਮਿਹਰ ਕਰੂਗਾ। ਔਰ ਇਲਾਜ। ਅੱਛਾ, ਠੀਕ ਹੈ, ਠੀਕ ਠੀਕ। ਚਲੋ, ਉਹ ਸਭ ਪਿੰਡ ਸੁੱਖਾਂ ਦਾ ਹੈ। ਤੁਸੀਂ ਵੀ ਠੀਕ ਹੋ ਕੇ ਜਾਓਗੇ। ਸ਼ੁਕਰ ਹੈ, ਸ਼ੁਕਰ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਠੀਕ। ਹਾਂ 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 ਨਹੀਂ ਨਹੀਂ, ਕੋਈ ਨਹੀਂ, ਮੈਂ ਨਾ ਇਹਨਾਂ ਦੇ ਨਾ ਆਪਣਾ ਮਣੀ ਡਿਟੇਲ ਲੈ ਲਓ।
ਅੱਛਾ।
ਤੁਹਾਡੇ ਪੰਜਾਂ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਮੈਂ ਆਪਦੇ ਕੋਟੇ 'ਚ ਦੂੰ, ਠੀਕ ਹੈ ਨਾ?
ਅੱਛਾ। ਅੱਛਾ ਬਈ, ਅੱਛਾ, ਜਿਉਂਦਾ ਗੱਲ ਆ ਜੀ।
ਤੁਸੀਂ ਉਹਦਾ ਕਰੋ। ਹਾਂ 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 ਬਾਕੀ ਪਰਮਾਤਮਾ ਮਿਹਰ ਕਰੇ।
ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰ ਜੀ,
ਬੱਚੇ
ਬੱਚੇ
ਸਾਨੂੰ ਨਾ ਬੱਚੇ ਚਾਹੀਦੇ ਆ।
ਅਸੀਂ ਪੂਰਾ ਜ਼ੋਰ ਲਾਏ ਹੋਏ ਆ, ਪੂਰਾ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ।
ਹਾਂ, ਪੂਰਾ ਜ਼ੋਰ ਹੈ ਬਈ, ਪੂਰਾ। ਸਰ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਚਲੋ ਬਚਣਗੇ, ਬਚ ਜਾਣਗੇ ਬੱਚੇ ਹੁਣ ਤਾਂ ਆਪਾਂ ਵੱਡੇ ਤੋਂ ਵੱਡਾ ਡਾਕਟਰ ਬੁਲਾਓ ਇੱਥੇ।
ਹਾਂ, ਬਚਣਗੇ ਬੱਚੇ, ਬਚਣਗੇ। ਹਾਂ, ਬਚਣਗੇ। ਜੋ ਇੱਥੇ ਮੈਂ ਇਹਨਾਂ ਨੂੰ ਕਹਿਤਾ, ਭਾਵੇਂ ਅਮਰੀਕਾ, ਹਾਂ ਭੈਣੇ, ਭਾਵੇਂ ਆਪਾਂ ਨੂੰ ਅਮਰੀਕਾ ਤੋਂ ਲਿਆਉਣਾ ਪਵੇ, ਆਪਾਂ ਡਾਕਟਰ ਲਿਆਵਾਂਗੇ, ਬੇਫਿਕਰ ਹੋ।
ਠੀਕ ਹੈ ਵੀ ਮੇਰਾ ਬੱਚਾ ਇਸ ਹਾਲਤ 'ਚ ਹੈ ਨਹੀਂ ਵੀ ਕਿੱਥੇ ਜਾ ਸਕੇ। ਠੀਕ ਹੈ, ਮੈਨੂੰ ਨਹੀਂ, ਨਹੀਂ, ਇੱਥੋਂ ਦੇ ਡਾਕਟਰ ਚੰਗੇ ਆ ਵਿਚਾਰੇ, ਬਹੁਤ ਚੰਗੇ।
ਹਾਂ ਹਾਂ ਕੋਈ ਗੱਲ ਨਹੀਂ। ਹਾਂ ਹਾਂ ਬਸ, ਹਾਂ ਹਾਂ ਮੈਨੂੰ ਜੋ ਕਹਿਣਗੇ।
ਮੇਰੀ ਗੱਲ ਸੁਣੋ, ਇਲਾਜ ਖੁਣੋਂ ਤਾਂ ਇੱਥੋਂ ਦੇ ਡਾਕਟਰ ਨਹੀਂ ਛੱਡਦੇ, ਪਰ ਮੇਰੀ ਇਹ ਮੰਗ ਆ ਪ੍ਰਸ਼ਾਸਨ ਤੋਂ ਵੀ ਮੇਰੇ ਬੱਚੇ ਨੂੰ ਬਾਹਰ ਤੋਂ ਵੀ ਡਾਕਟਰ ਲਿਆ ਕੇ ਮੇਰੇ ਬੱਚੇ ਦੀ ਕੇਅਰ ਕਰੀ ਜਾਵੇ।
ਹਾਂ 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 ਕੋਈ ਵੀ ਲੋੜ ਹੋਈ ਮੈਂ ਕਰਵਾਉਂਗਾ, ਕੋਈ ਵੀ ਲੋੜ ਹੋਈ ਕਰਵਾਊਂ, ਕੋਈ ਵੀ ਲੋੜ ਹੋਈ ਅਸੀਂ ਕਰਾਵਾਂਗੇ।
ਠੀਕ ਹੈ, ਮੇਰਾ ਬੱਚਾ ਸਰਦਾਰ ਸੀ, ਅੱਜ ਮੇਰੇ ਬੱਚੇ ਦੇ ਕੇਸ ਕੱਟੇ ਗਏ ਨੇ।
ਇਹ ਸਾਡੀ ਡਿਊਟੀ ਹੈ। ਇਹ ਨਹੀਂ, ਇਹ ਸਾਡੀ ਡਿਊਟੀ ਹੈ, ਕੋਈ ਨਹੀਂ, ਆਪਾਂ ਕਰਾਂਗੇ।
ਠੀਕ ਹੈ, ਮੇਰਾ ਬੱਚਾ ਸਰਦਾਰ।
ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਬੱਚਿਆਂ ਦੇ ਜਿਹੜੇ ਅਟੈਂਡੈਂਟਸ ਹੈ, ਪੇਰੈਂਟਸ ਹੈ, ਉਹਨਾਂ ਨਾਲ ਵੀ ਗੱਲ ਹੋਈ ਹੈ। ਇਲਾਜ ਠੀਕ ਚੱਲ ਰਿਹਾ, ਗੁਰੂ ਸਾਹਿਬ ਮਿਹਰ ਕਰਨਗੇ ਔਰ ਕਿਸੇ ਵੀ ਤਰ੍ਹਾਂ ਦੀ ਇਲਾਜ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਐਡਮਿਨਿਸਟ੍ਰੇਸ਼ਨ ਨੂੰ ਵੀ ਕਿਹਾ ਹੋਇਆ, ਡਾਕਟਰ ਸਾਹਿਬ ਹੋਰਾਂ ਨਾਲ ਵੀ ਲਗਾਤਾਰ ਟੱਚ ਦੇ ਵਿੱਚ ਹੈ ਔਰ ਜਦੋਂ ਇਹ ਆਏ ਸੀ ਉਦੋਂ ਤੋਂ ਹੀ ਮੈਂ ਇਹਨਾਂ ਦੇ ਟੱਚ 'ਚ ਹਾਂ। ਮੈਨੂੰ ਇਨਫੋਰਮੇਸ਼ਨ ਮਿਲ ਗਈ ਸੀ, ਡੀ ਸਾਹਿਬ ਨੂੰ ਕਹਿਤਾ ਸੀਗਾ। ਬਾਕੀ ਜੇ ਕੋਈ ਇੱਕ ਬੱਚਾ ਮੈਨੂੰ ਪਤਾ ਲੱਗਿਆ ਡੀਐਮਸੀ ਹੈ, ਉਹਨਾਂ ਵੀ ਉੱਥੇ ਫੋਲੋ ਅਪ ਕਰਾਂਗੇ। ਸੋ ਬੜੀ ਅਣਹੋਣੀ ਹੋਈ ਹੈ, ਮੰਦਭਾਗੀ ਘਟਨਾ ਸੀ। ਅਸੀਂ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ।
ਪੰਜਾਬ ਸਰਕਾਰ ਵੱਲੋਂ ਕੁਝ ਖਰਚਾ ਵਗੈਰਾ ਕਿਹਨਾਂ ਦਾ ਕੀਤਾ ਜਾ ਰਿਹਾ?
ਜੋ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਏਗੀ, ਅਸੀਂ ਕਰਾਵਾਂਗੇ।